ਪ੍ਰਭਜੋਤ ਚੰਚਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਲਈ ਲੈ ਕੇ ਆਏ ਆਪਾਂ ਬਹੁਤ ਸੋਹਣੇ ਸੂਟ ਵਰਕ ਵਾਲੇ। ਇਹਨਾਂ ਦਾ ਪ੍ਰਾਈਸ ਰਹੂਗਾ 1550, ਕੈਸ਼ ਔਨ ਡਿਲੀਵਰੀ ਵੀ ਹੈ ਇਹਨਾਂ ਸੂਟਾਂ ਦੀ। ਇਹ 'ਚ ਬਹੁਤ ਸਾਰੇ ਕਲਰ ਨੇ, ਅਲੱਗ-ਅਲੱਗ ਕਲਰ ਹੈ ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਹੀ ਪਿਆਰਾ ਦਿੱਤਾ ਹੋਇਆ। ਸਿਮਰ ਟਿਸ਼ੂ ਦੇ ਸੂਟ ਨੇ ਜੀ। ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋਗੇ। ਇੱਕ ਹਿੱਪ ਕੋਲੇ ਆਊਗਾ, ਇੱਕ ਘੇਰੇ ਤੇ ਹੈਗਾ ਫਲਾਵਰ ਤੇ ਇੱਕ ਉੱਪਰ ਆਊਗਾ ਕਮਰ ਕੋਲੇ, ਤੇ ਜਿੰਨੀ ਮਰਜ਼ੀ ਲੈਂਥ ਰੱਖ ਲਓ, ਲੈਂਥ ਦਾ ਵੀ ਕੋਈ ਇਸ਼ੂ ਨਹੀਂ ਰਹੂਗਾ। ਬਹੁਤ ਸੋਹਣਾ ਸਟਾਫ ਹੈ। ਤੁਸੀਂ ਇਹਦੇ ਸੂਟ ਨਾਲ ਦਾ ਲਾਈਨਿੰਗ ਵੀ ਲੈਣਾ ਚਾਹੁੰਦੇ ਤਾਂ ਲਾਈਨਿੰਗ ਦੇ ਐਕਸਟਰਾ ਪੈਸੇ ਲੱਗਣਗੇ। ਬਹੁਤ ਸੋਹਣਾ ਚਾਰੇ ਸਾਈਡ ਦੁਪੱਟਾ ਹੈਗਾ ਦਿੱਤਾ ਹੋਇਆ ਹੈਗਾ ਵਰਕ ਵਾਲਾ, ਤੇ ਬਹੁਤ ਅਲੱਗ-ਅਲੱਗ ਕਲਰ ਹੈ ਸਾਰਿਆਂ ਦੇ। ਸਾਰੇ ਤੇ ਟਿਸ਼ੂ ਵੀ ਦਿੱਤੇ ਹੋਇਆ ਸਾਰਾ ਸੂਟ ਦੇ ਵਿੱਚ। ਇੱਕੋ ਹੀ ਡਿਜ਼ਾਈਨ ਆ, ਕਈ ਸੂਟਾਂ ਦੇ ਵੱਖਰੇ ਵੱਖਰੇ ਡਿਜ਼ਾਈਨ ਆ, ਕਈਆਂ ਦੇ ਵੱਖਰੇ ਕਲਰ ਵੀ ਵੱਖਰੇ ਵੱਖਰੇ ਤੇ ਵਰਕ ਵੀ ਵੱਖਰਾ ਵੱਖਰਾ। ਜਿਹੜੇ ਇਹ ਵੇ ਨੇ, ਇਹ ਪੈਂਡਲ ਵਾਲਾ ਸੂਟ ਵੱਜੂਗਾ। ਇਹ ਸਾਰੇ ਪੈਂਡਲਾਂ ਵਾਲੇ ਸੂਟ ਨੇਗੇ। ਬਹੁਤ ਸੋਹਣਾ ਸਟਾਫ ਆਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋਗੇ। ਬਹੁਤ ਸੋਹਣਾ ਸਟਾਫ ਲੈ ਕੇ ਆਏ ਆ ਅੱਜ, ਬਹੁਤ ਸੋਹਣੇ ਸੂਟ ਲੈ ਕੇ ਆਏ ਆ। ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਐਂਡ ਤੱਕ ਵੀਡੀਓ ਦੇਖੋਗੇ ਤਾਂ ਹੀ ਸੂਟਾਂ ਦਾ ਪਤਾ ਲੱਗੂਗਾ। ਉਹ ਤਾਂ ਵੈਸੇ ਜਿਹੜਾ ਥੰਬਨੇਲ ਉੱਤੇ ਦਿੱਤਾ ਹੁੰਦਾ ਸਾਰਾ ਕਲੈਕਸ਼ਨ, ਉਹੀ ਉਹ ਸੂਟਾਂ ਦੇ ਵਿੱਚ ਹੁੰਦੀ ਹੈਗੀ। ਇਹ ਦੇਖੋ, ਪਹਿਲਾਂ ਤਾਂ ਇਹਦੇ ਵਿੱਚ ਹੋਰ ਵਰਕ ਵਾਲਾ ਡਿਜ਼ਾਈਨ ਸੀ, ਇਹ 'ਚ ਹੋਰ ਸੀ, ਕਲਰ ਸੇਮ ਹੈਗਾ। ਉਹ ਵਰਕ ਹੋਰ ਸੀ, ਡਿਜ਼ਾਈਨ ਸੀਗਾ ਤੇ ਇਹ ਵਰਕ ਹੋਰ ਹੈਗਾ। ਇਹ ਵੀ ਦੇਖੋ, ਸਾਰਿਆਂ ਦਾ ਪ੍ਰਾਈਜ਼ ਸੇਮ ਹੀ ਰਹੂਗਾ। ਸਾਰੇ ਮਸਲੀਨ ਕਾਟਨ ਦੇ, ਮਸਲੀਨ ਦੇ ਸੂਟ ਆ, ਪਿਓਰ ਮਸਲੀਨ ਦੇ, ਕਾਟਨ ਦੇ ਨਹੀਂ, ਪਿਓਰ ਮਸਲੀਨ ਦੇ ਸੂਟ ਆ। ਵਿਆਹ ਸ਼ਾਦੀਆਂ ਵਾਸਤੇ ਬਹੁਤ ਸੋਹਣਾ ਸਟੱਫ ਹੈ ਇਹ। ਸਕਰੀਨਸ਼ਾਟ ਲਓ ਤੇ WhatsApp ਤੇ ਸੈਂਡ ਕਰੋ, ਉੱਪਰ ਨੰਬਰ ਮੈਂਸ਼ਨ ਕੀਤਾ ਹੁੰਦਾ। ਬਹੁਤ ਸੋਹਣਾ ਆਹ ਜਿਹੜੀ ਡਿਜ਼ਾਈਨ ਹੈ, ਇਹਦਾ ਵੀ ਕੋਈ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ। ਘੇਰੇ ਦਾ ਕੋਈ ਚੱਕਰ ਨਹੀਂ ਹੈਗਾ ਗਾ ਇਹਨਾਂ ਸੂਟਾਂ 'ਚ। ਕਈ 'ਚ ਨਾ ਘੇਰੇ ਦਾ ਲੈਂਥ ਦਾ ਪ੍ਰੋਬਲਮ ਆ ਜਾਂਦੀ ਹੈ, ਇਹਨਾਂ 'ਚ ਕੋਈ ਲੈਂਥ ਦੀ ਪ੍ਰੋਬਲਮ ਨਹੀਂ ਹੈਗੀ ਗੀ। ਅਲੱਗ-ਅਲੱਗ ਕਲਰ ਆ, ਅਲੱਗ-ਅਲੱਗ ਡਿਜ਼ਾਈਨ ਆ, ਤਿੰਨ ਚਾਰ ਡਿਜ਼ਾਈਨਾਂ 'ਚ ਸੂਟ ਨੇਗੇ ਇਹ। ਜਿਹੜਾ ਆਹ ਵਾਲਾ ਸੂਟ ਆ, ਇਹਨਾਂ ਦਾ ਘੇਰਾ ਤੁਹਾਨੂੰ ਲੈਂਥ ਦੱਸਣੀ ਪਊਗੀ ਵੀ ਕਿੰਨੀ ਲੈਂਥ ਆ। ਇਹ 40 41 ਲੈਂਥ ਤੇ ਤਿਆਰ ਰਹੂਗਾ ਸੂਟ, ਤੇ ਇਦੋਂ ਘੱਟ ਵੀ ਨਹੀਂ ਹੁੰਦਾ ਤੇ ਇਦੋਂ ਵੱਧ ਵੀ ਨਹੀਂ ਹੁੰਦਾ। ਜਿਵੇਂ 41 ਜਾਂ 40 ਜਾਂ 39, ਇੰਨੀ ਲੈਂਥ ਦਾ ਸੂਟ ਤਿਆਰ ਹੋ ਸਕਦਾ। ਸਟੱਫ ਸਾਰਾ ਸੇਮ ਹੈ ਤੇ ਪ੍ਰਾਈਸ ਵੀ ਸਾਰਿਆਂ ਦਾ ਸੂਟਾਂ ਦਾ ਸੇਮ ਹੈ ਇਹਨਾਂ ਦਾ। ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਨਾ, ਇਸ ਕਰਕੇ ਤੁਹਾਡੇ ਵਾਸਤੇ ਆਪਾਂ ਬਹੁਤ ਪਿਆਰੇ ਕਲਰ ਲੈ ਕੇ ਆਏ ਹਾਂ। ਕਲਰ ਸੇਮ ਨੇ ਤੇ ਇੱਕ ਸਿਰਫ ਡਿਜ਼ਾਈਨ ਹੀ ਵੱਖਰਾ ਵੱਖਰਾ ਹੈ ਇਹਨਾਂ ਦਾ। ਤਿੰਨ ਡਿਜ਼ਾਈਨ ਦੇ ਵਿੱਚ ਤੁਹਾਡੇ ਵਾਸਤੇ ਆਪਾਂ ਸੂਟ ਲੈ ਕੇ ਆਏ ਹਾਂਗੇ।
ਇਹ ਔਰੰਜ ਕਲਰ, ਉਹ ਬਾਜੂ ਦਿੱਤੀਆਂ ਹੋਈਆਂ ਨੇਗੀਆਂ ਉੱਪਰ, ਬਾਜੂ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੈਗਾ। ਇਹ ਕਲਰ ਦੇਖ ਪਹਿਲਾਂ ਵੀ ਆਇਆ ਸੀ ਤੇ ਦੁਬਾਰੇ ਵਾਪਸ ਵੀ ਆ ਗਿਆ, ਕਿਉਂਕਿ ਇਹ ਕਲਰ 'ਚ ਹੀ ਪਹਿਲਾਂ ਦੋ ਡਿਜ਼ਾਈਨ ਆ ਚੁੱਕੇ ਆ, ਤੀਸਰਾ ਡਿਜ਼ਾਈਨ ਹੈਗਾ। ਬਹੁਤ ਸੋਹਣਾ ਸਟੱਫ ਹੈ। ਸਕਰੀਨਸ਼ਾਟ ਲਓ ਤੇ WhatsApp 'ਤੇ ਸੈਂਡ ਕਰੋ। ਆਹ ਵਾਲੇ ਸਾਰੇ ਸੂਟ ਨੇਗੇ ਪਲੇਨ। ਜੇ ਤੁਸੀਂ 10 ਸੂਟ ਲਓਗੇ ਤਾਂ ਤੁਹਾਨੂੰ 2700 ਦੇ ਪੈਣਗੇ। ਜੇ ਤੁਸੀਂ ਸਿੰਗਲ ਸੂਟ ਲਓਗੇ ਤਾਂ ਤੁਹਾਨੂੰ 350 ਦਾ ਸੂਟ, 450 ਦਾ ਸੂਟ ਪਊਗਾ। ਜਿਹੜੇ ਆ ਨੇ, ਇਹ ਏਕਾ ਟੈਕਸ ਦੇ ਵੈਲਵਟ ਦੀ ਕਲੈਕਸ਼ਨ ਹੈਗੀ, ਬਹੁਤ ਸੋਹਣੀ। ਇਹ ਵੈਲਵਟ ਦੀ ਕਲੈਕਸ਼ਨ ਹੈ ਜੀ। ਇਹ 'ਚ ਤਿੰਨ ਤਿੰਨ ਡਿਜ਼ਾਈਨ ਨੇਗੇ। ਇੱਕ ਡਿਜ਼ਾਈਨ ਇਹ ਆ ਤੇ ਇੱਕ ਡਿਜ਼ਾਈਨ ਆਹ ਵਾਲਾ ਗਾ। ਇਹ ਆਲ ਓਵਰ ਨੇਗੇ। ਤਿੰਨ ਡਿਜ਼ਾਈਨ ਲੈ ਕੇ ਆਏ ਹਾਂ ਇਹ ਸੂਟਾਂ ਦੇ ਵਿੱਚ ਤੁਹਾਡੇ ਵਾਸਤੇ। ਇਹ ਵੈਲਵਟ ਦੀ ਕਲੈਕਸ਼ਨ ਹੈਗੀ, ਬਹੁਤ ਪਿਆਰੀ। ਤੇ ਇੱਕ ਵਾਲਾ ਆਹ ਵਾਲਾ ਡਿਜ਼ਾਈਨ ਹੈ। ਤਿੰਨ ਤਿੰਨ ਕਲਰ ਨੇ ਇਹਦੇ ਵਿੱਚ, ਸਾਰੇ ਤਿੰਨ ਡਿਜ਼ਾਈਨ ਹੈ, ਤਿੰਨ ਤਿੰਨ ਕਲਰ ਨੇਗੇ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਧੰਨਵਾਦ ਜੀ।